ਛੱਡੋ ਅਖਬਾਰ ਜੀ, ਕੌਫੀ ਪੀ ਲਓ।
ਨਹੀਂ, ਕੌਫੀ ਤਾਂ ਪੀਣਾ ਮੈਂ, ਤੂੰ ਪਰੌਂਠੇ ਵੀ ਲਿਆਉਂਦੀ, ਮੈਂ ਆਫਿਸ ਜਾਣਾ ਸੀ।
ਠੀਕ।
ਨਾਲੇ ਮੈਂ ਆਫਿਸ ਕਿੰਨੇ ਵਜੇ, ਮੈਂ ਅਖਬਾਰ ਪੜ੍ਹਦੇ, ਅਖਬਾਰ 'ਚ ਦੇਖੋ ਕੀ ਕੁਝ ਲਿਖਿਆ ਹੋਇਆ ਹੁੰਦਾ, ਨਵੀਆਂ ਖਬਰਾਂ ਆ ਰਹੀਆਂ ਰੋਜ਼ ਦੀਆਂ।
ਉਹ ਅਮਰਜੀਤ, ਅਮਰਜੀਤ ਕਿਵੇਂ ਆਈ ਅੱਜ?
ਇਹ ਕਿੱਦਾਂ ਆਏ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ?
ਹੋਰ ਕਿੱਦਾਂ ਆਉਣਾ ਹੋਇਆ ਭੈਣ ਜੀ?
ਬਸ ਆਪਣੇ ਪਿਆਰ ਪਰਿਵਾਰ ਕਰਕੇ ਆ ਗਏ, ਮੈਂ ਕਿਹਾ ਚੱਲ ਮਿਲ ਆਉਂਦੇ ਹਾਂ, ਨਾਲੇ ਕੋਈ ਗੱਲ ਗੁੱਲ ਬਾਤ ਕਰ ਆਉਂਦੇ ਹਾਂ।
ਆ ਫੋਨ ਆ ਗਿਆ, ਤੁਸੀਂ ਕਰੋ ਗੱਲ ਮਾੜੀ। ਹੈਲੋ।
ਤੁਹਾਡੇ ਨਾਲ ਕੋਈ ਗੱਲ ਕਰਨ ਆਈ ਆ ਮੈਂ ਆਪਣੇ ਪਰਿਵਾਰ ਕਰਕੇ। ਮੈਂ ਕਿਹਾ ਵੀ ਆਪਣੀ ਜਿਹੜੀ ਕੁੜੀ ਪੜ੍ਹਦੀ ਆ, ਵੀ ਉਹ ਮੁੰਡਾ ਉਹਨੂੰ ਜੀਪ ਤੇ ਲੈ ਕੇ ਵੀ ਜਾਂਦਾ, ਛੱਡ ਕੇ ਵੀ ਜਾਂਦਾ, ਵੀ ਕੀ ਗੱਲ ਹੈ ਇਹ?
ਅੱਛਾ ਜੀ। ਨਹੀਂ ਭੈਣ ਜੀ, ਸਾਡੀ ਕੁੜੀ ਤਾਂ ਨਹੀਂ ਇਹੋ ਜਿਹੀ ਹੋ ਸਕਦੀ ਜੀ।
ਵੀ ਮੇਰਾ ਇੰਨਾ
ਨਹੀਂ ਜੀ ਨਹੀਂ, ਇਹ ਤਾਂ ਤੁਹਾਨੂੰ ਗਲਤਫਹਿਮੀ ਹੋਈ ਹੈ ਜੀ, ਬਿਲਕੁਲ ਨਹੀਂ।
ਮੇਰਾ ਇੰਨਾ ਸਿਰ ਚਿੱਟਾ ਹੋ ਗਿਆ, ਇੰਨੀ ਉਮਰ ਹੋ ਗਈ ਵੀ ਮੈਂ ਤਾਂ ਨਾ ਤਾਂ ਸਾਨੂੰ ਤੁਹਾਨੂੰ ਕਹਿਣ ਆਈ ਸੀ ਆਪਣੀ ਬੇਟੀ ਕਰਕੇ।
ਨਹੀਂ ਜੀ ਨਹੀਂ, ਵਿਸ਼ਵਾਸ ਹੈ ਜੀ, ਇਹੋ ਜਿਹੀ ਨਹੀਂ ਹੋ ਸਕਦੀ ਸਾਡੀ।
ਕੀ ਕਹਿ ਕੇ ਗਈ ਹੈ?
ਕੁਛ ਨਹੀਂ ਜੀ, ਉਹ ਤਾਂ ਕੁਛ ਨਹੀਂ ਕਹਿ ਕੇ ਗਈ ਹੈ।
ਦੱਸ, ਆਪਾਂ ਨੂੰ 30 ਸਾਲ ਹੋ ਗਏ ਰਹਿੰਦੇ ਨੂੰ, ਮੈਂ ਤੈਨੂੰ ਦੇਖ ਕੇ ਦੱਸ ਦਿੰਦਾ ਕੀ ਕਹਿੰਦੀ ਹੈ। ਕੁਛ ਤਾਂ ਗੱਲ ਹੋਈ ਹੈ ਜ਼ਰੂਰ।
ਨਹੀਂ ਜੀ, ਉਹ ਤਾਂ ਆਪਣੀ ਬਸ ਪ੍ਰਿਆ ਬਾਰੇ ਹੀ ਕੁਛ ਕਹਿੰਦੀ ਸੀ।
ਕੀ ਕਹਿ ਕੇ ਗਈ ਪ੍ਰਿਆ ਬਾਰੇ ਉਹ?
ਪ੍ਰਿਆ ਬਾਰੇ ਕਹਿੰਦੀ ਸੀ ਵੀ ਉਹ ਕਿਸੇ ਲੜਕੇ ਨਾਲ ਜੀਪ ਵਿੱਚ ਘੁੰਮਦੀ ਆ।
ਪ੍ਰਿਆ ਬਾਰੇ, ਆਪਣੀ ਬਾਰੇ?
ਹਾਂਜੀ।
ਤੈਨੂੰ ਲੱਗਦਾ ਇਦਾਂ ਹੋ ਸਕਦੀ ਉਹ?
ਨਹੀਂ ਜੀ ਨਹੀਂ, ਮੈਨੂੰ ਤਾਂ ਨਹੀਂ ਏਦਾਂ।
ਬੁਲਾ ਉਹਨੂੰ, ਪੁੱਛ ਉਹਨੂੰ ਕਿੱਥੇ ਆ। ਪ੍ਰਿਆ, ਪ੍ਰਿਆ।
ਹਾਂਜੀ ਪਾਪਾ, ਕੀ ਹੋਇਆ?
ਮੈਂ ਕੀ ਸੁਣ ਰਿਹਾ?
ਕੀ ਹੋ ਗਿਆ?
ਕਿ ਜੀਪ ਵਾਲਾ ਮੁੰਡਾ ਕੌਣ ਆ?
ਕਿਹੜਾ ਜੀਪ ਵਾਲਾ ਪਾਪਾ?
ਜਿਹੜੀ ਕਾਲੀ ਜੀਪ ਵਾਲੇ ਨਾਲ ਘੁੰਮਦੀ ਫਿਰਦੀ ਤੂੰ।
ਅਰੇ ਕਿਹੜਾ ਜੀਪ ਵਾਲਾ?
ਜਿਹਦੇ ਨਾਲ ਕੱਲ੍ਹ ਮਿਲਿਆ ਸਾਨੂੰ, ਹੁਣ ਰਿਪੋਰਟ ਆਈ ਆ, ਮੈਨੂੰ ਮੰਮੀ ਨੇ ਦੱਸਿਆ ਤੇਰੀ ਨੇ।
ਕੀ ਹੋ ਗਿਆ?
ਬੈਠ ਇੱਥੇ ਤੇ ਕੀ ਗੱਲ ਹੋਈ ਹੈ?
ਪਾਪਾ, ਮੈਂ ਲੇਟ ਹੋ ਰਹੀ ਹਾਂ ਕਾਲਜ।
ਨਹੀਂ, ਲਾਲਚ ਤੇ ਤੈਨੂੰ ਕਾਲਜ ਲਾਇਆ ਸੀ ਪੜ੍ਹਨ ਵਾਸਤੇ, ਚੰਗੇ ਭਵਿੱਖ ਵਾਸਤੇ ਲਾਇਆ, ਤੂੰ ਚੰਗੇ ਪੜ੍ਹ ਕੇ ਕਾਲਜ ਚ ਲੱਗੂਗੀ।
ਹਾਂਜੀ, ਤੇ ਫਿਰ ਹੋ ਕੀ ਕੋਈ ਨਹੀਂ ਪਾਪਾ, ਉਹ ਬਹੁਤ ਵਧੀਆ ਮੁੰਡਾ ਹੈ।
ਉਹ ਕੌਣ ਮੁੰਡਾ ਹੈ ਉਹ? ਕੌਣ ਆ? ਪੇਂਡੂ ਹੋਣਾ ਹੈ।
ਨਹੀਂ, ਪੇਂਡੂ ਨਹੀਂ ਹੈਗਾ ਉਹ, ਬਹੁਤ ਵਧੀਆ ਮੁੰਡਾ, ਨਾਈਸ ਮੁੰਡਾ ਉਹ ਬਹੁਤ।
ਨਹੀਂ, ਤੈਂ ਕੀ ਦੇਖ ਲਿਆ ਉਹਨਾਂ ਦਾ ਪੇਂਡੂਆਂ ਦਾ?
ਅਰੇ ਨਹੀਂ, ਉਹ ਬਹੁਤ ਵਧੀਆ ਮੁੰਡਾ।
ਅਸੀਂ ਤਾਂ ਤੇਰੇ ਵਾਸਤੇ ਬਹੁਤ ਕੁਝ ਸੋਚੇ ਵੇ, ਤੈਨੂੰ ਤਾਂ ਵਿਦੇਸ਼ਾਂ 'ਚ ਭੇਜਣ ਨੂੰ ਫਿਰਦੇ ਆਂ, ਅਸੀਂ ਤਾਂ ਵੀ ਪੜ੍ਹ ਲਿਖ ਕੇ ਚੰਗੀ ਉਹ ਵੀ ਲੱਗੂਗੀ ਜਾ ਕੇ ਵਿਦੇਸ਼ਾਂ 'ਚ, ਡਾਕਟਰ ਬਣੂਗੀ। ਤੂੰ ਉਹਨਾਂ ਮੁੰਡਿਆਂ ਨਾਲ ਕਿਉਂ ਫਿਰਦੀ ਐ?
ਅਰੇ ਨਹੀਂ, ਉਹ ਬਹੁਤ ਵਧੀਆ ਮੁੰਡਾ ਹੈ, ਤੁਸੀਂ ਉਹਨੂੰ ਵੈਸੇ ਹੀ ਪੇਂਡੂ ਕਹੀ ਜਾਂਦੇ ਹੋ। ਬਹੁਤ ਵਧੀਆ ਨਾਈਸ ਮੁੰਡਾ ਹੈ, ਬਹੁਤ ਚੰਗਾ।
ਤੂੰ ਕੀ ਜਾਣਦੀ ਹੈ ਪਿੰਡਾਂ ਬਾਰੇ?
ਅਰੇ ਨਹੀਂ, ਉਹ ਬਹੁਤ ਅੱਛਾ ਮੁੰਡਾ ਹੈ।
ਬੇਟਾ ਦੇਖ, ਤੂੰ ਸਾਡੀ ਕੱਲੀ ਕੱਲੀ ਧੀ ਹੈਗੀ, ਤੂੰ ਸਮਝ, ਨਾ ਘੁੰਮਿਆ ਕਰ ਮੁੰਡਿਆਂ ਨਾਲ, ਚੰਗਾ ਨਹੀਂ ਲੱਗਦਾ। ਤੂੰ ਕਿੱਦਾਂ ਬੈਠ ਕੇ ਆਈ ਸੀ ਉਹਦੇ ਘਰ?
ਨਹੀਂ ਪਾਪਾ, ਉਹ ਮੈਨੂੰ ਬਸ ਛੱਡਣ ਆਇਆ ਸੀ, ਹੋਰ ਕੁਛ ਨਹੀਂ।
ਕਿੱਥੇ ਮਿਲਿਆ ਸੀ ਤੈਨੂੰ ਉਹ?
ਕਾਲਜ 'ਚ ਹੀ।
ਛੱਡਣੇ ਆਇਆ ਸੀ?
ਹਾਂਜੀ।
ਚਲੋ ਠੀਕ ਹੈ ਪਾਪਾ, ਮੇਰਾ ਕਾਲਜ ਦਾ ਟਾਈਮ ਹੋ ਰਿਹਾ।
ਨਹੀਂ, ਬੈਠ ਇੱਥੇ ਤਾਂ ਕਾਲਜ ਨਹੀਂ ਜਾਣਾ ਹੈਗਾ ਅੱਜ ਤੇ। ਤੇਰੀ ਮਾਂ ਦੇ ਬਗੈਰ
ਆਪ ਹੀ ਬੈਗ ਦੇਖੋ, ਮੈਂ ਨਹੀਂ, ਜੋ ਕੁਝ ਕਰਨਾ ਤੁਸੀਂ ਕਰ ਲਓ। ਓਕੇ।
ਤੇਰੀ ਦੀ ਸਵੇਰ ਦੇ ਮੈਟਰ ਉਤਰੇ ਨਹੀਂ ਪਾਏ ਵੇ ਲੋਕਾਂ ਦੇ, ਆ ਦੁਬਾਰੇ ਫੇਰ ਪਾ ਗਈ।
ਦੇਖੋ ਜੀ, ਮੇਰਾ ਤਾਂ ਬਹੁਤ ਦਿਲ ਘਬਰਾਉਂਦਾ ਜੀ। ਦੇਖੋ, ਜਿਵੇਂ ਉਹ ਕਹਿੰਦੀ ਉਵੇਂ ਕਰ ਦੋ। ਦੇਖੋ ਜੀ, ਲੋਕ ਜਵਾਕ ਤਾਂ ਗੇਮਾਂ ਪਿੱਛੇ ਮਰ ਜਾਂਦੇ ਨੇ।
ਨਹੀਂ, ਕਿਤੇ ਨਹੀਂ ਮਰਦੀ ਹੈਗੀ ਉਹ ਹੈਗੀ।
ਨਹੀਂ ਜੀ ਨਹੀਂ, ਤੁਸੀਂ ਉਹਦਾ ਸੋਚੋ ਕੁਛ। ਚਲੋ ਜੀ, ਦੇਖੀਏ ਜਾ ਕੇ, ਚਲੋ, ਕੁੜੀ ਨੂੰ ਪਤਾ ਨਹੀਂ ਕੀ ਕੁਛ ਕਰ ਨਾ ਲਵੇ। ਚਲੋ, ਬਹੁਤ ਦਿਲ ਘਬਰਾਉਂਦਾ ਮੇਰਾ ਤਾਂ।
ਹੁਣ ਕੀ ਗੱਲ ਹੋ ਗਈ, ਮੂੰਹ ਲਟਕਾਈ ਬੈਠੀ ਐ?
ਚਲੋ ਛੱਡੋ ਜੀ।
ਸਾਡੇ ਮੈਟਰ ਪਵਾ ਕੇ ਤੂੰ ਉਦਾਸ ਹੋਈ ਬੈਠੀ ਐ।
ਪਾਪਾ, ਤੁਸੀਂ ਅੱਜ ਮੈਨੂੰ ਬਹੁਤ ਬੋਲਿਆ, ਆ ਚੰਗਾ ਨਹੀਂ ਹੋਇਆ ਹੈ।
ਚਲੋ ਛੱਡੋ ਜੀ।
ਨਹੀਂ, ਤੂੰ ਸਮਝ ਜਾ ਕੁੜੀਏ, ਸਮਝ ਜਾ, ਤੈਨੂੰ ਅਸੀਂ ਸਮਝਾ ਰਹੇ ਹਾਂ।
ਦੇਖ ਪੁੱਤ, ਐ ਨਹੀਂ ਕਰਦੇ ਹੁੰਦੇ ਸਿਆਣੇ ਬੱਚੇ, ਠੀਕ ਹੈ?
ਸਮਝ ਜਾ, ਹੁਣ ਵੀ ਸਮਝ ਜਾ।
ਦੇਖ ਪੁੱਤ, ਸਿਆਣੇ ਬਣੀਦਾ ਹੁੰਦਾ ਹੈ, ਠੀਕ ਹੈ?
ਤੂੰ ਨਾ ਪਿੰਡਾਂ ਵਾਲੇ ਨਹੀਂ ਜਾਣਦੀ। ਉੱਥੇ ਜਾ ਕੇ ਤੇ ਇੰਨੀਆਂ ਇੰਨੀਆਂ ਭਈਆਂ ਦੀਆਂ ਰੋਟੀਆਂ ਪਕਾਉਣੀਆਂ ਇਹਨਾਂ ਨੇ, ਗੋਹਾ ਚਕਾ ਚਕਾ ਕੇ ਮਾਰ ਦੇਣਗੇ। ਅਸੀਂ ਤੇਰੇ ਭਵਿੱਖ ਬਾਰੇ ਸੋਚਦੇ ਆਂ, ਚੰਗਾ ਸੋਚਦੇ ਆਂ, ਸਮਝੀਦਾ ਹੁੰਦਾ ਹੈ।
ਪਾਪਾ, ਉਹ ਮੇਰੀ ਕੋਈ ਨਹੀਂ, ਕੋਈ ਨਹੀਂ, ਉਹ ਮੈਂ ਆਪੇ ਦੇਖ ਲੂੰਗੀ।
ਅਸੀਂ ਦੁਨੀਆਦਾਰੀ ਦੇਖੀ ਹੈ।
ਮੇਰੀ ਜ਼ਿੰਦਗੀ ਹੈ, ਮੈਂ ਆਪੇ ਸਾਰਾ ਕੁਝ ਦੇਖ ਲੂੰਗੀ ਬਸ।
ਕਿਆ ਉਹਨਾਂ ਦਾ, ਉਹਨਾਂ ਦੇ ਪਿਛੋਕੜ ਬਾਰੇ ਕਿਆ ਜਾਣਦੀ ਤੂੰ?
ਪਾਪਾ, ਕਿਸੇ ਨੂੰ ਐਵੇਂ ਥੋੜੀ ਬੋਲੀਦਾ ਹੁੰਦਾ ਹੈ, ਮੈਨੂੰ ਪਤਾ ਹੈ ਨਾ, ਉਹ ਬਹੁਤ ਵਧੀਆ ਹੈ ਬੰਦਾ।
ਚੱਲ ਮਿਲਾ ਉਹਨੂੰ, ਦੇਖੀਏ ਅਸੀਂ ਕਿਆ ਉਹਦੇ ਪਾਸ।
ਕੋਈ ਨਹੀਂ।
ਆਪਾਂ ਇੰਨੇ ਇੰਨੇ ਮਾਲਕ ਆ, ਆਪਣੇ ਫੈਕਟਰੀਆਂ ਹੈਗੀਆਂ, ਫਾਰਮ ਹਾਊਸ ਆ ਆਪਣੇ ਕਿੱਡੇ ਕਿੱਡੇ।
ਕੋਈ ਨਾ, ਮੈਂ ਤੁਹਾਨੂੰ ਉਹਨਾਂ ਨਾਲ ਮਿਲਵਾ ਦਿੰਦੀ ਹਾਂ।
ਬੁਲਾ ਉਹਨੂੰ, ਦੇਖੀਏ ਕੌਣ ਆ ਉਹ, ਕਿਆ ਖਾਨਦਾਨ ਆ ਉਹਦਾ, ਬੁਲਾ ਮੁੰਡੇ ਦੇਖੀਏ। ਜੇ ਤੂੰ ਅਜਿਹੀ ਜਿੱਦ ਕਰਦੀ ਨਹੀਂ ਮੰਨਦੀ ਸਾਡੀ ਨਾ, ਤੂੰ ਪਛਤਾਉਣਾ। ਬੁਲਾ ਉਹਨੂੰ, ਕਰ ਫੋਨ ਉਹਨੂੰ, ਹੁਣੇ ਬੁਲਾ।
ਕੋਈ ਨਹੀਂ, ਮੈਂ ਉਹਨਾਂ ਨੂੰ ਹੈਲੋ, ਹਾਂਜੀ ਸਨੀ, ਜਿੱਥੇ ਵੀ ਹੋ ਤੁਸੀਂ ਹੁਣ, ਹਾਂਜੀ, ਜਿੱਥੇ ਵੀ ਹੈਗੇ ਹੋ ਤੁਸੀਂ ਜਲਦੀ ਆ ਜਾਓ। ਮੇਰੇ ਘਰਦਿਆਂ ਨੇ ਤੁਹਾਡੇ ਨਾਲ ਗੱਲ ਕਰਨੀ ਹੈ।
ਸੁੱਖ ਸਾਂਦ ਤਾਂ ਸਾਲੀ ਅੱਜ ਘਰੇ ਸੱਦ ਲਿਆ। ਭਈਆ, ਕੀ ਗੱਲ ਹੋ ਗਈ? ਘਰੇ ਬੁਲਾ ਲਿਆ, ਕਿਤੇ ਕਟਾਉਣ ਦਾ ਪ੍ਰਬੰਧ ਤਾਂ ਨਹੀਂ ਕਰੀ ਬੈਠੀ?
ਕੁਛ ਨਹੀਂ, ਕੁਛ ਨਹੀਂ, ਆ ਜਾ, ਜਲਦੀ ਆ ਜਾ।
ਘਰੇ ਬੁਲਾ ਲਿਆ, ਉਹ ਚਾਂਡੇ ਨਾ ਪਵਾ ਦੀ।
ਤੂੰ ਕੂਲ ਡਾਊਨ ਰਹਿ, ਪਾਪਾ ਹੁਣੀ ਮੈਂ ਤੇਰੇ ਨਾਲ ਗੱਲ
ਕਰਨੀ। ਡੈਡੀ ਦਾ ਸਮਝ ਜੋ ਬਣਿਆ ਬੈਠਾ।
ਕੁਛ ਨਹੀਂ ਹੁੰਦਾ, ਤੂੰ ਆ ਜਾ।
ਕੀ ਚੱਕਰ ਪੈ ਗਿਆ? ਚੱਕਰ ਪੈ ਗਿਆ, ਬੁਲਾ ਲਿਆ। ਹਾਂ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਕੀ ਚੱਕਰ ਪੈ ਗਿਆ? ਕੀ ਹੋ ਗਿਆ ਜੀ?
ਹਾਂਜੀ, ਕੀ ਚੱਕਰ ਪਿਆ ਜੀ? ਹਾਂਜੀ ਦੱਸੋ, ਬੁਲਾਇਆ ਜੀ?
ਤੂੰ ਕੌਣ ਹੁੰਦਾ ਸਾਡੀ ਕੁੜੀ ਨੂੰ ਗੱਡੀ 'ਚ ਘੁਮਾਉਣੇ ਵਾਲਾ?
ਮੈਂ ਕੁੜੀ ਨੂੰ ਪਿਆਰ ਕਰਦਾ ਜੀ।
ਸਾਡੇ ਨਾਲੋਂ ਵੀ ਵੱਧ ਕਰਦਾ।
ਨਹੀਂ, ਤੁਹਾਡੇ ਨਾਲ ਤਾਂ ਮੈਂ ਰਿਸ਼ਤਾ, ਚਲੋ ਤੁਹਾਡਾ ਤਾਂ ਉੱਚ ਪੱਧਰ ਵਾਲਾ ਜੀ, ਪਰ ਆਪਣਾ ਚਲੋ ਦੂਜੇ ਲੈਵਲ ਤੇ ਹੈ ਜੀ ਮੈਂ ਤਾਂ।
ਤੂੰ ਕਿੱਦਾਂ ਕੁੜੀ ਨੂੰ ਬੇਕਾਰ ਕਰ ਸਕਦਾ? ਅਸੀਂ ਪਾਲੀ ਹੈ, ਅਸੀਂ ਚੰਗੇ ਸਕੂਲ 'ਚ ਪੜ੍ਹਾਉਣ ਲਾਈ ਹੈ।
ਚਲੋ ਉਹ ਤਾਂ ਤੁਹਾਡੀ ਮੈਂ ਗੱਲ ਮੰਨਦਾ ਜੀ, ਆਪਾਂ ਕਿਹੜਾ ਜੀ ਘਰੋਂ ਕੱਢੇ ਹੋਏ ਆ ਜੀ।
ਨਹੀਂ, ਕੱਢੇ ਵੀ ਦੀ ਗੱਲ ਨਹੀਂ ਹੈਗੀ, ਅਸੀਂ ਪੜ੍ਹਾਈ ਹੈ ਇਹਨੂੰ ਚੰਗੇ ਸਕੂਲ 'ਚ ਤਾਂ ਕਰਕੇ ਲਾਇਆ ਵੀ ਕਿਤੇ ਇਹਨੂੰ ਚੰਗੇ ਬਾਹਰਲੇ ਵਿਦੇਸ਼ਾਂ 'ਚ ਭੇਜਾਂਗੇ, ਸਾਡਾ ਜਾ ਕੇ ਨਾਂ ਰੋਸ਼ਨ ਕਰੂਗੀ। ਇਹਨੇ ਆਹ ਰੋਸ਼ਨ ਕਰਨਾ ਸੀ ਨਾ।
ਨਾ ਜੀ, ਕੁੜੀ ਨੂੰ ਗਲਤ ਨਾ ਕਹੋ ਜੀ।
ਤੂੰ ਇਹਨੂੰ ਰੋਟੀ ਖਿਲਾ ਦੂੰਗਾ? ਹੈ ਪ੍ਰਾਪਰਟੀ ਸਾਡੇ ਜਿੰਨੀ, ਸਾਡੀਆਂ ਮਿੱਲਾਂ ਚੱਲਦੀਆਂ।
ਮੈਂ ਕਿਹੜਾ ਜੀ ਗੁਰਦੁਆਰੇ ਖਾਨਾ, ਮੈਂ ਵੀ ਤਾਂ ਘਰੇ ਹੀ ਖਾਨਾ, ਜਿੱਥੇ ਮੈਂ ਖਾਊਂ ਤੇ ਉਹ ਇਹ ਖਾ ਲੂ ਜੀ।
ਦੇਖ ਲੈ, ਇਹ ਪੇਂਡੂ ਜਿਹਾ ਖਿਲਾ ਦੂਗਾ ਰੋਟੀ ਨੂੰ?
ਐ ਨਾ ਕਹੋ ਜੀ ਪੇਂਡੂ ਵਾਲੀ ਗੱਲ। ਹਾਂ ਪ੍ਰਿਆ, ਬੇਇੱਜ਼ਤੀ ਕਰਾਉਣ ਨੂੰ ਬੁਲਾਇਆ ਯਾਰ।
ਚੁੱਪ ਰਹਿ ਤੂੰ, ਕੋਈ ਨਹੀਂ।
ਨਹੀਂ, ਮੈਂ ਤੈਨੂੰ ਕੀ ਕਹਿ ਤਾ?
ਮੈਂ ਮੇਰੀ ਗੱਲ
ਤੁਸੀਂ ਪਿੰਡ ਵਾਲੇ ਪਿੰਡ ਵਾਲੀ ਗੱਲ ਕਰਦੇ ਆ।
ਪਿੰਡ ਵਾਲੇ ਜੀ ਸ਼ਹਿਰੋਂ ਨਾਲੋਂ 100 ਗੁਣ ਚੰਗੇ ਨੇ।
ਕਿਉਂ?
ਆਪਦਾ ਕਰਦੇ ਆ, ਆਪਦਾ ਖਾਂਦੇ ਆ, ਤੁਹਾਡੇ ਵਾਂਗ ਨਹੀਂ ਵੀ ਹਾਂ ਬਹਿ ਕੇ ਦਫ਼ਤਰਾਂ ਦੇ ਥੱਲੋਂ ਮਜ਼ਦੂਰਾਂ ਤੋਂ ਕੰਮ ਕਰਾਉਣੇ ਆ।
ਨਹੀਂ, ਅਸੀਂ ਕੰਮ ਤਾਂ ਕਰਾਉਣਾ, ਸਾਡੇ ਸਾਰੇ ਹਜ਼ਾਰਾਂ ਮਜ਼ਦੂਰ ਕੰਮ ਕਰਦਾ।
ਕਰੀ ਚੱਲੇ।
ਤਨਖਾਹ ਦਿੰਦੇ ਆ, ਰੋਟੀ ਲੱਗੇ ਵੇ ਆ।
ਉਹ ਨਹੀਂ ਸਾਨੂੰ ਪਤਾ ਜੀ, ਤੁਸੀਂ ਐਂ ਦੱਸ ਦਿਓ
ਹਜ਼ਾਰਾਂ ਰੋਟੀ ਖਾ ਰਿਹਾ। ਕਿੰਨੇ ਬੰਦੇ ਮਿੱਲਾਂ 'ਚ ਕੰਮ ਕਰਦੇ ਆ?
ਕਰੀ, ਮੈਂ ਤੁਹਾਡੀ ਗੱਲ ਮੰਨਦਾ ਜੀ, ਪਰ ਮੈਂ ਇਹਨੂੰ ਖੁਸ਼ ਰੱਖੂੰ, ਮੈਂ ਆਪਦੀ ਉਹ ਕਰਦਾ ਜੀ। ਘਰੇ ਮਾਂ ਹੈ, ਬਾਪ ਆ, ਬਸ ਉਹਨਾਂ ਨੂੰ ਦੇਖਣਾ ਦੋ ਜਣਿਆਂ ਨੂੰ, ਭਾਈ ਬਾਹਰ ਆ।
ਉਹ ਤਾਂ ਹੈਗਾ, ਜਿਹੜੇ ਭਈਏ ਰੱਖੇ ਵੇ, ਰੋਟੀਆਂ ਪਕਾ ਪਕਾ ਕੇ ਸਾਡੀ ਕੁੜੀ ਨੂੰ ਤੂੰ ਮਾਰ ਦੂੰਗਾ।
ਉਹ ਤਾਂ ਜੀ ਰੱਖ ਲਾਂਗੇ ਕੰਮ ਵਾਲੀ ਜੀ।
ਕੰਮ ਵਾਲੀ ਕਿੰਨਾ ਚਿਰ ਰੋਟੀ ਖਿਲਾਊਗੀ?
ਯਾਰ ਪ੍ਰਿਆ,
ਇਹਤੇ ਰੋਟੀਆਂ ਪੱਕਣੀਆਂ ਨਹੀਂ ਹੈਗੀਆਂ। ਸ਼ਾਬਾਸ਼, ਸ਼ਾਬਾਸ਼ ਪੁੱਤ, ਆ ਪਾ ਗਿਆ ਮੈਡਲ। ਪਹਿਲਾਂ ਪਿੰਡ ਦੀ ਬੁੜੀ ਮੈਡਲ ਪਵਾ ਗਈ, ਹੁਣ ਤੈਂ ਪਵਾ ਤੇ ਮੈਡਲ।
ਪਾਪਾ,
ਮੈਂ ਤਾਂ ਮੈਡਲਾਂ ਜੋਗਾ ਹੀ ਰਹਿ ਗਿਆ। ਕਰੋ ਆਪਣੀਆਂ ਮਰਜ਼ੀਆਂ ਫਿਰ।
ਪਾਪਾ, ਪਲੀਜ਼ ਸਮਝਾਓ ਪਾਪਾ ਨੂੰ।
ਕੋਈ ਨਾ ਪੁੱਤ, ਸਮਝਾਵਾਂਗੇ ਤੇਰੇ ਪਾਪਾ ਨੂੰ, ਠੀਕ ਹੈ? ਕੋਈ ਨਹੀਂ, ਕਰ ਦਾਂਗੇ। ਠੀਕ। ਬਸ।
ਬਸ। ਮਾਂ, ਪਾਣੀ ਦੇਈਂ ਯਾਰ।
ਪਾਣੀ ਤੇਰੇ ਗਿੱਟੇ ਗੋਡੇ ਟੁੱਟੇ ਹੋਏ ਆ, ਤੂੰ ਆਪ ਨਹੀਂ ਉੱਠ ਕੇ ਪਾਣੀ ਲੈ ਸਕਦਾ?
ਪਾਣੀ ਮੰਗਿਆ ਬੇਬੇ, ਡਾਕਟਰ ਨੇ ਕਿੱਧਰੋਂ ਬਣਦੀ ਆ, ਪਾਣੀ ਦੇ ਦੇ ਯਾਰ ਦੇਣਾ।
ਮੈਂ ਪਤਾ ਨਹੀਂ ਕਿੱਕਣ ਆਪਣਾ ਵਕਤ ਕੱਟਦੀ ਆ।
ਬਾਪੂ, ਪਾਣੀ ਭਰੀਂ ਯਾਰ ਦੁਬਾਰਾ। ਪਾਣੀ ਦੇ।
ਸਰਪੰਚ ਨੂੰ ਬੁਲਾਉਂਦੇ ਆ ਤੇਰੇ ਵਾਸਤੇ ਪਾਣੀ ਦੇ, ਉਹ ਦਊਗਾ ਤੈਨੂੰ ਪਾਣੀ।
ਤੂੰ ਯਾਰ ਹੋਇਆ ਕੀ ਹੋਇਆ ਪਿਆ? ਮੈਂ ਪਾਣੀ ਮੰਗਿਆ, ਕੋਈ ਡਾਕਟਰ ਦੇ ਵਗ ਜਾਂਦਾ, ਕੋਈ ਸਰਪੰਚ ਦੇ ਵਗ ਜਾਂਦਾ ਯਾਰ, ਕੀ ਹੋ ਗਿਆ ਤੈਨੂੰ?
ਕਦੇ ਕੰਮ ਕਰਿਆ ਹੋਵੇ ਫਿਰ ਪਤਾ ਲੱਗੇ। ਆ ਇੱਥੇ ਪਿਆ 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 ਪਤਾ ਨਹੀਂ ਕੀ ਕੀ ਆਰਡਰ ਲਾਈ ਜਾਂਦਾ।
ਦੇ ਦੋ ਪਾਣੀ।
ਸਾਤੇ ਨਹੀਂ ਦੇ ਹੁੰਦਾ ਹੈਗਾ, ਆਪਣੇ ਕੰਮ ਆਪ ਕਰਨੇ ਸਿੱਖ।
ਆ ਮਾਂ ਇਹ ਤੇਰੇ ਝਾਂਸੀ ਦੀ ਰਾਣੀ ਬਣੀ ਪਈ ਆ, ਪਿਲਾ ਦੇ ਪਾਣੀ ਯਾਰ, ਪਿਆਸ ਲੱਗੀ ਪਈ ਆ ਮਾਤਾ।
ਹਾਂ, ਕੋਈ ਚੂੜੇ ਵਾਲੀ ਲੈ ਆ, ਨਾਲ ਸਾਨੂੰ ਵੀ ਸੁੱਖ ਹੋ ਜਵੇ।
ਹੁਣ ਦੱਸ ਇਹਨਾਂ ਨੂੰ। ਉਹ ਚੱਲ ਤੁਸੀਂ ਚਾਹੁੰਦੇ ਕਿਉਂ, ਮੈਨੂੰ ਉਹ ਤਾਂ ਦੱਸ ਦੋ। ਮੈਂ ਮੰਗਿਆ ਪਾਣੀ ਆ, ਬਾਪੂ ਸਰਪੰਚ ਦੇ ਵਗ ਗਿਆ, ਤੂੰ ਡਾਕਟਰ ਨਹੀਂ ਦੇ ਵਗ ਗਈ, ਹੁਣ ਕਹਿੰਦੀ ਚੂੜੀ ਵਾਲੀ, ਤੈਨੂੰ ਚੱਕਰ ਪ੍ਰੋਬਲਮ ਕੀ ਆ?
ਅਸੀਂ ਚੱਕਰ ਇਹ ਹੈ ਪੁੱਤ, ਜਾਨ ਨਹੀਂ ਹੈਗੀ ਸਰੀਰ 'ਚ, ਹੁਣ ਕਿਆ ਕਰਾਂ? ਉਮਰ ਤਾਂ ਦੇਖ ਲੈ ਕਿੰਨੀ ਹੋ ਗਈ ਹੈ। ਤੂੰ ਕਮ ਸੇ ਕਮ ਤਾਂ ਆਪਣੇ ਆਪ ਬਾਰੇ ਸੋਚ।
ਖੇਤਾਂ ਦਾ ਵੀ ਕਰਾਂ ਤੇ ਡੰਗਰਾਂ ਦਾ ਵੀ ਕਰਾਂ, ਕਦੇ ਸੋਚਿਆ ਹੋਵੇ ਵੀ ਹਾਂ ਬਾਪੂ ਕਿਵੇਂ ਤੜਫਦਾ ਹੈ। ਆ ਟੂਹੀ ਰਹਿ ਗਈ, ਟੂਹੀ ਰਹਿ ਗਈ, ਮਾੜਾ ਮੋਟਾ ਸੋਚ।
ਬਾਪੂ ਬਾਪੂ ਮੈਂ ਹੁਣ ਤਾਂ ਕਾਲਜ ਚੋਂ ਆਇਆ ਯਾਰ।
ਤੈਨੂੰ ਐ ਤਾਂ ਕੀ ਕਹਿਣਾ ਵੀ ਪਾਣੀ ਮੈਂ ਦਵਾਂ।
ਉਹ ਹੁਣ ਤਾਂ ਮੈਂ ਕਾਲਜ ਚੋਂ ਆਇਆ ਬਾਪੂ ਯਾਰ, ਐਵੇਂ ਨਾ ਕਰ। ਪਿਲਾਉਂਦੇ ਨਹੀਂ ਪਾਣੀ ਫਿਰ ਤੁਸੀਂ?
ਅਸੀਂ ਨਹੀਂ ਦੇਣਾ।
ਪਾਣੀ ਪਿਲਾਉਣ ਵਾਲੀਆਂ ਵਾਧੂ ਨੇ ਫਿਰ।
ਉਹ ਲਿਆ ਕੇ ਤਾਂ ਦਿਖਾ ਦੇ ਕੋਈ।
ਕੋਈ ਨਾ ਫਿਰ ਲੈ ਆਵਾਂਗੇ।
ਹਾਂ,
ਪ੍ਰਿਆ ਰੋਟੀ ਬਣਾ ਲੈ ਯਾਰ।
ਉਹ ਸੱਚ ਹਾਂ ਪੁੱਤ, ਉਹ ਚਾਹ ਸਾਡੇ ਵਾਸਤੇ ਬਣਾ ਲੈ।
ਚਾਹ ਮੰਮਾ ਬਣਾ ਲੈਣਗੇ ਚਾਹ।
ਨਾ ਤੂੰ ਇੱਕ ਚਾਹ ਨੂੰ ਜਵਾਬ ਦੇਣ ਲੱਗੀ।
ਫਿਰ ਮੈਂ ਇੱਥੇ ਚਾਹ ਬਣਾਉਣ ਆਈ ਹਾਂ, ਤੁਸੀਂ ਦੱਸੋ।
ਮੈਂ ਕੀ ਦੱਸਾਂ, ਥੱਪੜ ਖਾਣੇ ਨੇ ਦੱਸ ਦੀ।
ਮੈਂ ਕੀ ਕਰਾਂ ਫਿਰ ਹੁਣ? ਮੈਂ ਰੋਟੀਆਂ ਥੋੜੀ ਬਣਾਉਣ ਆਈ ਹਾਂ ਇੱਥੇ।
ਨਾ ਹੋਰ ਕਿਆ ਕਰੂੰਗੀ ਤੂੰ?
ਮੈਂ ਰੋਟੀਆਂ ਬਣਾਉਣ ਆਈ ਹਾਂ ਇੱਥੇ?
ਚੱਲ ਬਣਾ ਲੇਗੀ ਯਾਰ, ਫਿਰ ਕੀ ਹੋ ਜੂ ਯਾਰ।
ਮੇਰੇ ਤੋਂ ਨਹੀਂ ਬਣਦੀਆਂ ਰੋਟੀਆਂ ਰੂਟੀਆਂ ਫਿਰ।
ਘਰ ਵੀ ਤਾਂ ਬਣਾਉਂਦੀ ਅਸੀਂ।
ਮੈਂ ਨਹੀਂ ਬਣਾਈਆਂ ਘਰੇ।
ਉਹ ਜੇ ਤੇਰੇ ਮਾਂ-ਬਾਪ ਨੇ, ਅਸੀਂ ਵੀ ਤੇਰੇ ਮਾਂ-ਬਾਪ ਐ।
ਮੈਂ ਤੇ ਆਪਣੇ ਘਰੇ ਨਹੀਂ ਕੰਮ ਕੀਤਾ, ਇੱਥੇ ਕਿੱਥੇ ਕੰਮ ਕਰਾਂ?
ਮਿਲ ਲਓ ਚੰਦ ਨੂੰ, ਆਹ ਚੰਦ ਕਹਿੰਦੇ ਚੜ੍ਹਨ ਨੂੰ।
ਵੇ ਪੁੱਤ, ਤੈਨੂੰ ਅਸੀਂ ਐਂ ਤਾਂ ਨਹੀਂ ਤਾਂ ਕਿਹਾ ਵੀ ਤੂੰ ਜਮੀ ਨਕੰਮੀ ਲਿਆ ਮੈਂ ਹੈ, ਜਿਹਨੂੰ ਚਾਹ ਦਾ ਵੀ ਨਾ ਪਤਾ ਹੋਵੇ।
ਮੰਮਾ, ਤੁਸੀਂ ਗੱਲ ਕਿਵੇਂ ਕਰ ਰਹੇ ਹੋ?
ਚਲੋ ਕੋਈ ਨਾ।
ਇਹ ਦੇ ਗੱਲ ਸੁਣ ਲੈ ਮੇਰੀ ਇੱਕ ਮਿੰਟ, ਇਹਦੇ ਮਾਂ ਬਾਪਾਂ ਨੂੰ ਬੁਲਾ ਲਾ, ਅਸੀਂ ਉਹਨਾਂ ਨੂੰ ਪੁੱਛਦੇ ਆਂ ਵੀ ਐਡੀ ਬੜੀ ਬੁਰਛੇ ਬਾਰੀ ਕਰਤੀ, ਇਹਨੂੰ ਚਾਹ ਦਾ ਘੁੱਟ ਵੀ ਨਹੀਂ ਆਉਂਦਾ ਬਣਾਉਣਾ।
ਓਏ ਆਉਂਦੀ ਆ, ਉਹ ਸੰਗਦੀ ਆ, ਬਣਾ ਤਾਂ ਸਾਰਾ ਕੁਝ ਲੈਂਦੀ ਆ ਇਹ, ਬਣਾ ਤਾਂ ਸਾਰਾ ਕੁਝ ਲੈਂਦੀ ਆ। ਹਨਾ
ਫਿਰ ਸੰਗ ਲਾ ਹੁਣ ਇਹਦੀ।
ਮੈਂ ਨਹੀਂ ਕੁਝ ਵੀ ਬਣਾਉਣਾ ਇੱਥੇ ਸਨੀ, ਮੈਂ ਰੋਟੀਆਂ ਨਹੀਂ ਬਣਾਉਣ ਆਈ।
ਤੂੰ ਤਾਂ ਚੁੱਪ ਕਰਦੇ ਕਰਦੇ ਮੂਹਰੇ, ਮੈਂ ਬਣਾ ਲੂੰਗਾ। ਬਣਾ ਲਿਆ ਤਾਂ ਕੁਛ ਨਹੀਂ ਹੁੰਦਾ, ਬਣਾ ਲਿਆ, ਬਣਾ ਲਿਆ, ਬਣਾ ਲਿਆ।
ਨਹੀਂ ਨਹੀਂ, ਮੇਰੇ ਤੋਂ ਨਹੀਂ ਬਣਦੀਆਂ, ਤੁਸੀਂ ਬਣਾਓ।
ਚਾਹ ਪੀਣੀ ਆ ਤੁਹਾਨੂੰ ਮੈਂ ਪਿਲਾ ਦਿੰਦਾ ਯਾਰ, ਕਾਹਨੂੰ ਲੜਾਈ ਕੀਤੀ ਹੈ ਗੱਲ ਤੇ?
ਲੱਗ ਜਾਈਦਾ ਥੱਲੇ, ਲੱਗ ਜਾਈਦਾ ਥੱਲੇ ਹੁਣੀਆਂ ਹੀ।
ਚਾਹ ਪਿੱਛੇ ਬੇਇੱਜ਼ਤੀ ਕਰਾਈ ਜਾਂਦੀ ਯਾਰ।
ਸਭ ਤੋਂ ਤਾਂ ਪਾਣੀ ਦਾ ਗਲਾਸ ਮੰਗਦਾ ਸੀ, ਇੱਥੇ ਚਾਹ ਵੀ ਬਣਾਏਗਾ?
ਬਣਾਉਣੇ ਬਣਾ ਲੈਂਦੇ, ਹੁਣ ਤਮਾਸ਼ਾ ਦਿਖਾ ਦਈਏ। ਕੱਲ ਵਿਆਹ ਹੋਇਆ, ਅਗਲਾ ਕਹੂਗਾ ਹੁਣੇ ਪੰਚਾਇਤਾਂ ਆਉਣ ਲੱਗ ਗਈਆਂ ਘਰ 'ਚ।
ਲੈ ਮਰਜ਼ੀ ਹੈ ਤੇਰੀ।
ਚਾਹ ਪੀਣੀ ਆ ਤੁਹਾਨੂੰ ਮੈਂ ਪਿਲਾ ਦਿੰਦਾ। ਇਹ ਬਹੁਤ ਤੁਹਾਨੂੰ ਉਹ ਕੌਫੀ ਬਣਾ ਕੇ ਪਿਲਾ ਦੂ।
ਇਹਦੇ ਟੁੱਟਿਆ ਹੋਇਆ ਕੁਛ।
ਟੁੱਟ ਗਿਆ ਨਾ ਉਹ। ਤੂੰ ਮੇਰੀ ਗੱਲ ਸੁਣ ਪ੍ਰਿਆ, ਜਾ ਭੱਜ ਚਾਹ ਬਣਾ ਲੈ ਯਾਰ, ਜਾਂ ਜੀ ਆਉਂਦੀ ਆ ਕਾਲੀ ਪੀਲੀ ਜੀ ਬਣਾ ਕੇ ਪਿਲਾ ਦੇ ਤਾਂ।
ਮੈਂ ਨਹੀਂ ਬਣਾਉਂਦੀ। ਨਹੀਂ, ਮੈਂ ਨਹੀਂ ਬਣਾਉਂਦੀ, ਤੁਸੀਂ ਬਣਾ ਲਓ ਜਾ ਕੇ।
ਮੈਨੂੰ ਕਰਨਾ ਪੈਣਾ ਸਾਰਾ ਕੁਝ। ਚਾਹ ਪਿਲਾ ਦਿੰਦਾ ਬੁੜਿਆ ਯਾਰ, ਤੂੰ ਵੀ ਬੀਬੀ ਵਧਾ ਲੈਣਾ। ਚਾਹ ਚਾਹ, ਅੱਗੇ ਚਾਹ ਨਹੀਂ ਪੀਂਦਾ ਸੀ। ਚਾਹ ਚਾਹ ਪਿੱਛੇ ਲੜੀ ਜਾਂਦੇ ਨੇ। ਚਾਹ ਨੂੰ ਦੱਸ ਕੀ ਆ, ਮੈਂ ਬਣਾ ਦਿੰਦਾ।
ਤੁਸੀਂ ਮੇਰੇ ਤੋਂ ਬਿਨਾਂ ਪੁੱਛੇ ਕਿਵੇਂ ਆ ਗਏ ਉੱਧਰੋਂ?
ਕਿਉਂ?
ਚਾਹ ਬਣਾਉਣੀ ਨਹੀਂ ਤੁਸੀਂ?
ਉਹ ਯਾਰ, ਇਹ 'ਚ ਵੀ ਪੁੱਛਣਾ ਪੈਣਾ ਚਾਹ ਵਾਸਤੇ?
ਨਹੀਂ ਬਣਾਉਣੀ ਚਾਹ ਤੁਸੀਂ।
ਕਿਉਂ?
ਬਸ ਨਹੀਂ ਬਣਾਉਣੀ।
ਉਹ ਯਾਰ, ਬੇਬੇ ਬਾਪੂ ਨੇ ਫਿਰ
ਨਹੀਂ, ਕੋਈ ਨਾ, ਤੁਸੀਂ ਇਹਨਾਂ ਵਾਸਤੇ ਹੁਣ ਕੰਮ ਕਰਨ ਲੱਗੇ ਆ ਹੁਣ?
ਫਿਰ ਉਹ ਮੈਂ ਜੰਮਿਆ ਯਾਰ ਆਪਾਂ ਨੂੰ, ਆਪਾਂ ਕਿਤੇ ਹੁਣ।
ਨਹੀਂ ਬਣਾਉਣੀ ਤੁਸੀਂ ਚਾਹ, ਕੋਈ ਨਾ।
ਉਹ ਯਾਰ, ਬਟ ਮੈਂ
ਫਿਰ ਹੁਣ ਤੁਸੀਂ ਚਾਹ ਬਣਾਓਗੇ?
ਤੂੰ ਕੁਛ ਨਹੀਂ ਤਾਂ ਖੜ ਜਾ, ਮੈਂ ਆਪੇ ਬਣਾ
ਨਹੀਂ, ਕੋਈ ਨਹੀਂ, ਮੈਂ ਫੋਨ ਕਰਨ ਲੱਗੀ ਆ।
ਕਾਹ ਤੋਂ?
ਠੀਕ ਹੈ, ਤੁਸੀਂ ਕਰ ਲਓ ਕੰਮ, ਤੁਸੀਂ ਕਰ ਲਓ।
ਕੀ ਹੋ ਗਿਆ ਯਾਰ? ਕੀ ਚੱਕਰ ਪੈ ਗਿਆ?
ਨਹੀਂ, ਬਸ ਠੀਕ।
ਉਹ ਯਾਰ ਛੱਡ, ਰਹਿਣ ਦੇ, ਕਾਹਨੂੰ ਯਾਰ ਗੱਲ ਵਧਾਉਣੀ ਹੈ ਯਾਰ, ਐਡੀ ਤਾਂ ਗੱਲਬਾਤ ਵੀ ਨਹੀਂ ਕੋਈ।
ਨਹੀਂ ਨਹੀਂ, ਕੋਈ ਹੈਲੋ ਪਾਪਾ, ਆ ਜਾਓ ਇੱਥੇ ਘਰੇ, ਮੈਂ ਚਲੀ ਜਾਣਾ ਵਰਨਾ ਇੱਥੋਂ।
ਉਹ ਕੀ ਹੋ ਗਿਆ ਯਾਰ?
ਠੀਕ ਹੈ।
ਕੀ ਕੀ ਚੱਕਰ ਹੈ ਯਾਰ ਇਹ?
ਨਹੀਂ, ਮੈਂ ਬਸ ਨਹੀਂ ਬਣਾਉਣੀ ਚਾਹ, ਆਪੇ ਕਰਨਗੇ, ਆਪੇ ਖਾਣਗੇ।
ਉਹ ਯਾਰ ਦੇਖ ਤਾਂ ਲੈਣਾ ਨਾ ਆਪਣੀ ਸੇਵਾ ਵਾਸਤੇ ਤਾਂ।
ਨਹੀਂ, ਬਸ ਮੈਂ ਆਪੇ ਕਰ।
ਯਾਰ ਆਹ ਨਵਾਂ ਹੀ ਪੰਗਾ ਹੁਣ।
ਹੁਣ ਕਿਆ ਹੋ ਗਿਆ?
ਕੁਛ ਨਹੀਂ ਆ, ਮੈਂ ਤਾਂ ਬੈਠ ਤੇ ਮੈਂ ਚਾਹ ਪਿਆਉਣਾ, ਬੈਠ ਯਾਰ। ਪ੍ਰਿਆ, ਕਿਹਨੂੰ ਕਹਿਣਗੇ ਆਪਾਂ ਤਾਂ।
ਤੂੰ ਕਰਕੇ ਖਿਲਾ ਲੈ ਫਿਰ, ਮੈਂ ਚੱਲੀ।
ਉਹ ਯਾਰ ਕਾਹਨੂੰ ਗੱਲ ਚੱਲੀ ਝਾਂਸੀ ਦੀ ਰਾਣੀ ਬਣ ਕੇ।
ਨਾ ਪੁੱਤ, ਆਏ ਨਹੀਂ ਪੁੱਤ ਕਰੇ ਕਰਦੇ ਹੁੰਦੇ।
ਯਾਰ
ਨਾ ਪੁੱਤ, ਨਾ ਨਾ, ਮਾੜੀ ਮਾੜੀ ਗੱਲਾਂ ਪਿੱਛੇ ਇੰਨਾ ਨਹੀਂ ਗੁੱਸਾ ਕਰੇਗਾ ਆਪਣੀ ਧੀਆਂ ਹੈ।
ਪੁੱਤ, ਮਾੜੀ ਮਾੜੀ ਗੱਲਾਂ ਤੇ ਇੰਨਾ ਕੁਛ।
ਆ ਤੇਰੇ ਮੰਮੀ ਡੈਡੀ ਆ ਗਏ ਹੈ।
ਹਾਂ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ?
ਸੁਖਮਨ ਯਾਰ ਆ ਗਏ।
ਕੌਣ ਆ?
ਹਾਂ ਕੁੜੀਏ, ਹੁਣ ਕੀ ਹੋ ਗਿਆ?
ਕੋਈ ਆ ਜਾਓ ਵੀਰ ਜੀ, ਤੁਸੀਂ ਬੈਠ ਕੇ ਗੱਲ ਕਰ, ਬੈਠ ਕੇ ਗੱਲ ਕਰ ਲਓ।
ਹੋਰ ਮਹਾਰਾਜ, ਕੀ ਹਾਲ ਚਾਲ ਹੈ? ਆ ਜਾਓ, ਬੈਠੋ ਬੈਠੋ, ਆ ਜਾਓ, ਆ ਜਾਓ,
ਠੀਕ ਹੈ, ਕਿਆ ਗੱਲ ਹੋ ਗਈ ਹੁਣ?
ਪ੍ਰਿਆ ਆਇਆ ਯਾਰ, ਤੂੰ ਇੱਧਰ ਆ, ਕਰ ਲੈਂਦੇ ਬੜਿਆਂ ਨੂੰ ਗੱਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਬੈਠੋ ਬੈਠੋ। ਆ ਕੁਰਸੀ
ਕੁਰਸੀ ਲਿਆਓ, ਮੈਂ ਲਿਆਈ।
ਬੈਠ।
ਨਾ ਗੱਲ ਕੀ ਹੋ ਗਈ ਹੁਣ ਕੁੜੀ?
ਚੱਲ ਬਹਿ ਜਾਓ ਭੈਣ ਜੀ, ਬੈਠੋ ਤੁਸੀਂ, ਬੈਠੋ, ਆਪਾਂ ਬੈਠ ਕੇ ਗੱਲ ਕਰਦੇ ਹਾਂ।
ਬੈਠੋ, ਬੈਠ ਕੇ ਗੱਲ ਕਰਦੇ ਹਾਂ। ਆ ਜਾਓ, ਬੈਠੋ ਬੈਠੋ।
ਹਾਂਜੀ, ਹੁਣ ਦੱਸੋ ਕਿਆ ਗੱਲ ਹੋ ਗਈ ਦੀ?
ਗੱਲ ਕੁਛ ਵੀ ਨਹੀਂ, ਗੱਲ ਕੀ ਹੋਣੀ ਹੈ?
ਅਸੀਂ ਤਾਂ ਲਖਾ ਰਹੇ ਤੇ ਰੌਲਾ ਪੈ ਰਿਹਾ ਸੀ, ਲੱਗਦੇ ਲੱਗਦੇ ਦੇਖਿਆ।
ਗੱਲ ਦੱਸ ਕੀ ਹੋਈ ਸੀ?
ਕੁੜੀ ਸਾਡੀ ਕੁੜੀ।
ਭੈਣੇ, ਅਸੀਂ ਤਾਂ, ਮੇਰੀ ਗੱਲ ਸੁਣ ਇੱਕ, ਮੈਂ ਤਾਂ ਆਪਣੇ ਆਪਣੇ ਦੁੱਖ ਕਰਕੇ ਵੀ ਮੇਰੇ ਤੇ ਮੇਰੇ ਹੁਣ ਹੱਡਾਂ ਦੇ ਵਿੱਚ ਦਰਦ ਹੁੰਦਾ ਰਹਿੰਦਾ। ਮੈਂ ਕਿਹਾ ਵੀ ਚੱਲ ਪੁੱਤ ਨੂੰ ਵਿਆਹ ਲੈਂਦੀ ਆ, ਮੈਨੂੰ ਕੋਈ ਸੁੱਖ ਮਿਲੂਗਾ ਮਾੜਾ ਮੋਟਾ। ਉਹ ਮੈਂ ਤਾਂ ਸੁੱਖ ਤਾਂ ਮੈਨੂੰ ਕਿਹਾ ਤਾਂ ਸਗੋਂ ਮੈਨੂੰ ਤਾਂ ਦੁੱਖ ਮਿਲ ਗਿਆ। ਮੈਂ ਆਪਣੇ ਪੁੱਤ ਦੀ ਪਹਿਲਾਂ ਸੇਵਾ ਕਰਦੀ ਸੀ, ਹੁਣ ਮੈਨੂੰ ਇਹਦੀ ਵੀ ਕਰਨੀ ਪੈਂਦੀ ਆ। ਇਹ ਕਹਿੰਦੀ ਸਾਡੇ ਘਰ ਤਾਂ ਨੌਕਰ ਲੱਗੇ ਹੋਏ ਤੇ। ਹੁਣ ਭੈਣੇ ਅਸੀਂ ਤਾਂ ਗਰੀਬ ਬੰਦੇ ਆ, ਸਾਡੇ ਕੋਲ ਨੌਕਰ ਚਾਕਰ ਤਾਂ ਹੈ ਨਹੀਂ, ਠੀਕ ਹੈ ਕਿ ਨਹੀਂ? ਬਈ ਹੁਣ ਕਿਆ ਕਰੀਏ, ਸਾਨੂੰ ਤਾਂ ਚਾਹ ਦਾ ਘੁੱਟ ਤਾਂ ਇੱਕ ਪਾਸੇ ਰਹਿ ਗਿਆ, ਸਾਡਾ ਪਾਣੀ ਵੀ ਨਹੀਂ ਮਿਲਦਾ,
ਨਹੀਂ, ਜੇ ਇਹ ਚਾਹ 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 ਬਾਰੇ ਤੁਸੀਂ
ਦੇਖੋ ਜੀ, ਗੱਲ ਸੁਣੋ,
ਪਾਣੀ ਵੀ ਨਹੀਂ ਮਿਲਦਾ ਹੈਗਾ।
ਚਾਹ ਕਹੇ ਤੋਂ ਤੁਹਾਨੂੰ ਫੋਨ ਕਰ ਦੇਣਾ, ਇਹ ਕਿੱਡੀ ਕੁ ਵੱਡੀ ਗੱਲ ਹੈ?
ਅਸੀਂ ਤਾਂ ਬਥੇਰੀ ਪੜ੍ਹਾਈ ਲਿਖਾਈ ਆ, ਠੀਕ ਹੈ, ਵਧੀਆ ਇਹਨੂੰ ਸਿੱਖਿਆ ਦਿੱਤੀ।
ਨਹੀਂ ਗੱਲ ਹੀ ਸਾਡੇ।
ਅਸੀਂ ਇਹਨਾਂ ਨੂੰ ਇਹ ਨਹੀਂ ਕਿਹਾ ਵੀ ਮਾਂ ਬਾਪ ਦੀ ਜਾ ਕੇ ਸੇਵਾ ਨਾ ਕਰੋ, ਸਾਡੇ ਨਾਲੋਂ ਵੱਧ ਤੁਸੀਂ ਮਾਂ ਬਾਪ ਹੋ ਇਹਨਾਂ ਦੇ, ਠੀਕ ਆ।
ਹਾਂ, ਅਸੀਂ ਹੈਗੇ ਆ, ਫਿਰ ਅਸੀਂ ਇੰਨੇ ਵੀ
ਅਸੀਂ ਤਾਂ ਵਧੀਆ ਸਿੱਖਿਆ ਨਾਲ ਭੇਜਿਆ।
ਅਸੀਂ ਤਾਂ ਆਪਣੀ ਇੰਨੇ ਗਰੀਬ
ਮਾਂ-ਬਾਪ ਨਹੀਂ ਹੈਗੇ ਵੀ ਜਿਹੜੇ ਅਸੀਂ ਚਾਹਾਂ ਰੋਟੀਆਂ ਅਸੀਂ ਦਈਏ।
ਕੱਪੜੇ ਅਸੀਂ ਧੋ ਧੋ ਕੇ ਦਈਏ।
ਕੰਮ ਤਾਂ ਜੀ ਸਾਰਾ ਕਰਦੀ ਸੀ, ਉਰੇ ਵੀ ਕਰੂਗੀ। ਤੁਸੀਂ ਪਿਆਰ ਨਾਲ ਰੱਖੋ, ਆਪਣੀ ਧੀ ਬਣਾ ਕੇ ਰੱਖੋ।
ਆਪਣੀ ਧੀ ਬਣਾ ਕੇ ਰੱਖੋ ਕੁੜੀ ਨੂੰ, ਕੰਮ ਕਰੂਗੀ।
ਅਸੀਂ ਹੋਰ ਹੁਣ
ਇਹ ਸਿਰਫ ਚਾਹ ਦੀ ਗੱਲ ਹੋਈ ਹੈ, ਚਾਹ ਪਿੱਛੇ ਤਾਂ ਤੁਹਾਨੂੰ
ਅਸੀਂ ਕਿਆ ਕਰੀਏ ਹੋਰ?
ਨਹੀਂ ਚਲੋ, ਨਹੀਂ ਚਾਹ ਬਣਾ ਲਈ, ਤੁਸੀਂ ਬਣਾ ਲੈਂਦੇ ਤਾਂ ਕੀ ਗੱਲ ਹੋ ਗਈ ਸੀ ਇੱਕ ਦਿਨ ਵਿੱਚ?
ਲੈ ਦੱਸੋ, ਆ ਇਹੋ ਜਿਹੇ ਮਾਂ ਬਾਪ ਇਹਨਾਂ ਦੇ।
ਚਲੋ ਜੀ, ਕੋਈ ਗੱਲ
ਇਹੋ ਜਿਹੇ ਆ। ਕਹਿੰਦਾ ਆਪ ਬਣਾ ਲੈਂਦੇ ਆ।
ਕੁੜੀ ਨੇ ਨਹੀਂ ਚਾਹ ਬਣਾਈ ਸੀ, ਤੁਸੀਂ ਆਪ ਬਣਾ ਲੈਂਦੇ ਤਾਂ ਕੀ ਗੱਲ ਸੀ?
ਸ਼ੋਰੂਮ 'ਚ ਰੱਖ ਲੈ ਆਪਣੀ ਸੱਜਰੀ ਨੂੰ।
ਉੱਥੇ ਉੱਥੇ ਤਾਂ ਅਸੀਂ ਸ਼ੋਰੂਮ 'ਚ ਰੱਖੀ ਵੀ ਸੀ।
ਵਿਆਹੀ ਕਾਹਨੂੰ ਤੇ ਫੂਕੀ ਕਾਹਨੂੰ? ਹਾਂ।
ਇਹਦਾ ਇਹਨਾਂ ਨੇ ਆਪਣੀ ਲਵ ਮੈਰਿਜ ਕਰਾਉਣ ਕਰਕੇ ਸਾਨੂੰ ਸਿਆਪਾ ਪੈ ਗਿਆ।
ਫਿਰ ਬੱਸ ਵਿੱਚ ਰੱਖਦਾ, ਬੱਸ ਵਿੱਚ।
ਬੱਸ ਵਿੱਚ ਰੱਖੀ
ਬੱਸ ਵਿੱਚ ਰੱਖਦਾ।
ਤੁਸੀਂ ਨੌਕਰ ਰੱਖ ਲਓ।
ਹਾਂ, ਨੌਕਰ ਰੱਖ ਲਓ ਤੁਸੀਂ, ਦੇ ਦੇ ਕਰੋ ਤਨਖਾਹ।
ਉਹ ਅਸੀਂ ਤਾਂ ਧੀ ਪੁੱਤਾਂ ਵਾਂਗ ਵੱਧ ਤੇ ਸਮਝਦੇ ਆ ਉਹਨੂੰ, ਪਰ ਵੀ ਕੀ ਕਰੀਏ, ਨਹੀਂ ਚਾਹ ਵੀ ਨਹੀਂ ਬਣਾ ਸਕਦੇ ਉਹ।
ਧੀ ਬਣਾ ਕੇ ਰੱਖੋ, ਸਭ ਕੁਝ ਕਰਦੀ।
ਧੀਆਂ ਤੋਂ ਵੀ ਵੱਧ ਕੇ ਆ।
ਬਹੁਤਾ ਤੰਗ ਨਹੀਂ ਕਰਨਾ ਕੁੜੀਆਂ ਨੂੰ।
ਮੇਰੀ ਗੱਲ ਸੁਣੋ, ਸਿਰਫ ਤੰਗ ਕਰਨ ਵਾਸਤੇ ਭੇਜੀ ਵੀ ਆ ਉਹ ਸਾਨੂੰ?
ਤੰਗ ਕਰਨ ਵਾਸਤੇ, ਤੁਸੀਂ ਤੰਗ ਕਰ ਰਹੇ ਕੁੜੀ ਨੂੰ।
ਕੀ ਤੰਗ ਕਰਦੇ? ਪਹਿਲਾਂ ਕੁੜੀ ਨੂੰ ਬੁਲਾ ਕੇ ਪੁੱਛੋ ਕੀ
ਕੁੜੀ ਨੂੰ ਬੁਲਾ ਕੇ ਪੁੱਛ ਲਓ, ਬੁਲਾ ਲਓ ਕੁੜੀ ਨੂੰ। ਜੇ ਕੁੜੀ ਨੂੰ ਕੁਝ ਹੋ ਗਿਆ, ਤੁਹਾਨੂੰ ਜੇਲ੍ਹ 'ਚ ਮੈਂ ਚੱਕੀ ਫਸਾ ਦੂੰਗਾ।
ਲੈ ਲੈ, ਦੇਖ ਤਾਂ ਸਹੀ।
ਚੱਕੀ ਪਿਸੂੰਗਾ ਜੇਲ੍ਹ 'ਚ ਦੋਹੇ ਜਣੇ
ਹਾਂ, ਤੂੰ ਇਹ
ਫਿਰ ਕੁੜੀ ਤੁਸੀਂ ਤਾਂ ਹੀ ਭੇਜੀ ਵੀ ਸਾਨੂੰ ਚੱਕੀ ਪਿਸਾਓ।
ਨਹੀਂ, ਚੱਕੀ ਨਹੀਂ ਪਿਸਾਉਣਾ ਤੇ ਫਸਾਊਂਗਾ ਜਾਂ ਤੁਸੀਂ ਕੁੜੀ ਨੂੰ ਤੰਗ ਕਰਦੇ ਆ।
ਰੋਟੀ ਮੰਗ ਲਈ, ਤੰਗ ਕਰਦੇ ਆ। ਬੱਚੇ ਕੰਮੇ ਕਰਦੇ ਨੇ ਘਰ।
ਨਾ, ਅੱਠ ਦਿਆਂ ਨੂੰ ਬਾਹਾਂ ਨੀ ਇੱਕ ਬਰਾਬਰ ਹੈ, ਸਮਝਿਆ ਜੀ? ਜੇ ਸਾਨੂੰ ਚੱਕੀ ਪਿਆਏਗਾ ਨਾ, ਸਾਡੇ ਵਾਸਤੇ ਕਾਨੂੰਨ ਨਹੀਂ ਕੋਈ ਬਣਿਆ ਹੋਇਆ।
ਉਦੋਂ ਕਿੱਥੇ ਸੀ ਭੈਣ ਜੀ ਤੁਸੀਂ, ਜਦੋਂ ਤੁਹਾਡਾ ਪੁੱਤ ਜੀਪਾਂ ਦੇ ਵਿੱਚ ਮੇਰੀ ਕੁੜੀ ਨੂੰ ਘੁਮਾਉਂਦਾ ਸੀ, ਜੀਪ ਤੇ ਨਾਲ ਗੇੜੇ ਮਾਰਦਾ ਸੀ ਜੀਪਾਂ ਦੇ ਵਿੱਚ?
ਕੁੜੇ ਭੈਣੇ, ਮੇਰੀ ਗੱਲ ਸੁਣ, ਤਾੜੀ ਤਾਂ ਦੋ ਹੱਥਾਂ ਨਾਲ ਵੱਜਦੀ ਹੈ। ਇਹ ਤਾਂ ਕੁੜੀ ਯਾਰ ਮੁੰਡੇ ਦੀ ਦੋਹਾਂ ਦੀ ਰਾਏ ਤੀ, ਉਹ ਬਹਿੰਦੀ ਤੀ, ਉਹ ਬਿਠਾਉਂਦਾ ਤਾ। ਤੂੰ ਆਪਣੇ ਘਰ ਬੈਠੀ ਤੀ, ਮੈਂ ਆਪਣੇ ਘਰ ਬੈਠੀ ਤੀ ਨਾ।
ਚੱਲ ਕੁੜੀਏ, ਚੱਲੀਏ। ਇੱਥੇ ਭਾਂਡੇ ਮਾਂਜ ਮਾਂਜ ਕੇ ਤੇਰਾ ਨਾਸ ਬੁਰਾ ਕਰਿਆ ਇਹਨਾਂ ਨੇ ਨਾ। ਚੱਲ ਚੱਲੀਏ, ਚੱਕ ਬੈਗ ਆਪਣਾ, ਚੱਲੀਏ। ਚੱਲ ਚੱਲ ਤੁਰ।
ਨਹੀਂ ਜੀ, ਨਹੀਂ, ਰਹਿਣ ਦਿਓ ਜੀ, ਸਾਡੀ
ਚੱਲ ਚੱਲ।
ਪ੍ਰਿਆ, ਕੀ ਕਰੀ ਜਾਂਦੀ ਆ ਯਾਰ? ਚਾਹ ਪਿੱਛੇ ਇੰਨਾ ਸਿਆਪਾ ਯਾਰ, ਰਹਿਣ ਦਿਓ ਜੀ, ਕਾਹਨੂੰ ਕਰਦੇ ਹੋ ਜੀ? ਉਹ ਮਾਤਾ ਯਾਰ, ਕੀ ਚਾਹ ਪਿੱਛੇ ਸਿਆਪਾ ਪਾਇਆ ਯਾਰ?
ਕੋਈ ਨਾ ਜੀ, ਰਹਿਣ
ਓ ਯਾਰ ਪ੍ਰਿਆ।
ਤੁਸੀਂ ਕੁੜੀ ਨੂੰ ਤੰਗ ਕਰਦੇ ਆ, ਅਸੀਂ ਕੁੜੀ ਅਸੀਂ ਕੁੜੀ ਨੂੰ ਫੁੱਲਾਂ ਵਾਂਗ ਰੱਖਿਆ ਸੀ।
ਪ੍ਰਿਆ ਯਾਰ, ਕਿਹੜੀ ਯਾਰ, ਇਹਨਾਂ ਪਿੱਛੇ
ਉੱਥੇ ਨੌਕਰਾਂ ਦੇ ਵਿੱਚ ਰਹਿੰਦੀ ਸੀ ਕੁੜੀ, ਕੋਈ ਕੰਮ ਨਹੀਂ ਸੀ ਕਰਦੀ। ਤੁਸੀਂ ਕੁੜੀ ਦਾ ਤੰਗ ਕਰ ਰਹੇ ਨਾਲ। ਚੱਲ ਪ੍ਰਿਆ, ਚੱਲੀਏ, ਚੱਲ ਚੱਲੀਏ।
ਜਿੱਦਣ ਆਪਣੇ ਮਾਂ-ਬਾਪ ਛੱਡ ਦੇਗਾ ਨਾ, ਉਦਣ ਆਓ।
ਚੱਲ ਚੱਲੀਏ।
ਇਹ ਰਿਸ਼ਤੇ ਨੇ ਸਾਰੇ।
ਨਾ ਪੁੱਤ।
ਯਾਰ ਪ੍ਰਿਆ।
ਨਹੀਂ, ਮੇਰਾ ਪੁੱਤ ਆ ਗਿਆ। ਕਿੱਥੇ ਤਾਂ ਤੂੰ?
ਕਿਹੜਾ ਪੁੱਤ?
ਹਾਂ।
ਤੇ ਕਿੱਥੇ ਰਹਿਣਾ ਹੈ, ਤੇਰਾ ਪਤਾ ਨਹੀਂ ਲੱਗਦਾ ਕੁਛ।
ਤੈਂ ਕੀ ਲੈਣਾ? ਘਰੋਂ ਨਿਕਲੇ ਯਾਰ।
ਨਹੀਂ, ਤੂੰ ਕੌਣ ਹੁੰਦਾ ਸਾਨੂੰ?
ਨਾ ਪੁੱਤ।
ਜ਼ਿੰਦਗੀ ਬਰਬਾਦ ਕਰਤੀ ਯਾਰ।
ਨਾ, ਨਾ।
ਇੱਕ ਕੋਈ ਚੱਲ ਯਾਰ, ਘਰੋਂ ਬਾਹਰ ਚੱਲ ਯਾਰ। ਚੱਲ ਮਾਰ ਕੋਈ ਜਾ ਯਾਰ, ਬਸ ਮੈਂ
ਨਾ ਪੁੱਤ।
ਆ ਲਾਸਟ ਵਿੱਚ ਆ ਕੁਛ ਆ ਧੱਕੇ। ਆ।
ਸਿਆਣੇ ਕਹਿੰਦੇ ਹੁੰਦੇ ਆ, ਕਹਿੰਦੇ ਉੱਖੜ ਪੁੱਤ ਨਾ ਜੰਮੇ, ਧੀ ਕਾਣੀ ਚੰਗੀ। ਹੈਂ? ਧੀਆਂ ਤਾਂ ਧੀਆਂ ਹੁੰਦੀਆਂ ਨੇ। ਇਹੋ ਜਿਹੇ ਪੁੱਤਾਂ ਨਾਲੋਂ ਤਾਂ ਮਾਵਾਂ ਜੰਮਣੇ ਨਾ ਪੁੱਤ।
ਚਾ ਬੇਬੇ, ਕਿਉਂ ਕੰਨ ਖਾਈ ਜਾਨੀ ਆ? ਚਲੋ ਬੁੜਿਆ, ਚਲੋ। ਉਹ ਚੱਲ ਸਿੱਧਾ। ਸਾਰਾ ਘਰ ਉਜਾੜਤਾ, ਉਹ ਕਰਕੇ ਦਿਖਾਉਂਦੇ ਨੇ ਹਜੇ ਲੱਛਣ। ਆਓ ਯਾਰ। ਸਾਲੇ ਐ ਵੀ ਰਿਸ਼ਤੇ ਟੁੱਟ ਜਾਂਦੇ ਨੇ, ਪਹਿਲੀ ਵਾਰ ਪਤਾ ਲੱਗਿਆ ਚਾਹ ਪਿੱਛੇ ਲੈ ਆ ਕੇ ਬਹਿ ਗਈ ਹੋਰੇ। ਕੀ ਗੱਲ ਹੈ ਜੀ, ਇਹ ਚਾਹ ਪਿੱਛੇ ਰਿਸ਼ਤੇ ਟੁੱਟ ਜਾਂਦੇ ਨੇ?
ਸਾਡੇ ਕਾ ਕੋਈ ਗੱਲ ਨਹੀਂ ਕਰਨੀ, ਤੂੰ ਗੱਲ ਤੇ ਗੱਲ ਕਰ। ਮੈਂ ਤੈਨੂੰ
ਮਾਤਾ ਯਾਰ, ਤੂੰ ਤਾਂ ਸਮਝਦਾਰ ਆ, ਤੈਨੂੰ ਕੀ ਹੋਗਾ ਚੰਗੀ ਭਲੀ ਨੂੰ? ਕੀ ਆ ਪ੍ਰੀਆ, ਐ ਰਿਸ਼ਤੇ ਟੁੱਟਦੇ ਹੁੰਦੇ ਨੇ?
ਪਤਾ ਨਹੀਂ, ਤੂੰ ਆਪਣੇ ਪਹਿਲਾਂ ਜਾਂ ਤਾਂ ਆਪਣੇ ਮਾਂ-ਬਾਪ ਰੱਖ ਲੈ ਜਾਂ ਮੈਨੂੰ ਰੱਖ।
ਪਹਿਲਾਂ ਤਾਂ ਤੂੰ ਜੀਪਾਂ 'ਚ ਫਿਰਦੀ ਹੁੰਦੀ ਸੀ ਨਾਲ, ਹੁਣ ਤੈਨੂੰ ਮੈਂ ਮਾੜਾ ਲੱਗਦਾ?
ਫਿਰ ਮੈਂ ਕੰਮ ਕਰਨ ਥੋੜੀ ਗਈ ਆ।
ਯਾਰ ਕੰਮ ਓਏ ਹੋਰ ਕੌਣ ਕਰੂ ਹੁਣ? ਮੈਂ ਯਾਰ ਉੱਥੇ ਆਟੇ ਗੁੰਨਣ
ਮੈਂ ਉਹਨਾਂ ਨੂੰ ਥੋੜੀ ਰੋਟੀਆਂ ਪਕਾ ਕੇ ਦਊਂਗੀ? ਤੂੰ ਵਿਆਹ ਕੇ ਲੈ ਕੇ ਗਿਆ ਤਾਂ ਜਾਂ ਉਹਨਾਂ ਨਾਲ ਗਈ ਸੀ ਮੈਂ?
ਯਾਰ ਮੈਂ ਤੈਨੂੰ ਮੁੱਲ ਲੈ ਲਿਆ?
ਮੈਨੂੰ ਨਹੀਂ ਪਤਾ।
ਸਾਲਾ ਲਵ ਮੈਰਿਜਾਂ ਦਾ ਹੀ ਪੰਗਾ।
ਠੀਕ ਹੈ, ਮੈਂ ਚੱਲੂੰਗੀ ਅਗਰ ਤੂੰ ਉਹਨਾਂ ਨੂੰ ਛੱਡ ਦੂੰਗਾ ਤਾਂ।
ਉਹ ਮੈਂ ਤਾਂ ਛੱਡ ਕੇ ਆਇਆ ਹੁਣ, ਹੋਰ ਕਿਵੇਂ ਛੱਡਾਂ? ਚੱਕ ਬੈਗ, ਚੱਲ ਚੱਲੀਏ। ਮੈਂ ਸਾਰਾ ਨਿਬੇੜਿਆ ਜੀ, ਮੈਂ ਲੈ ਕੇ ਜਾਣੀ ਆ ਕੁੜੀ।
ਨਹੀਂ ਕੁੜੀ, ਤੈਂ ਨਹੀਂ ਜਾਣਾ, ਟਿਕ ਕੇ ਬੈਠ, ਅਸੀਂ ਪਹਿਲਾਂ ਮਸਾ ਨਿਬੇੜਿਆ ਹੁਣ।
ਯਾਰ ਮੈਂ ਘਰ ਤੇ ਛੱਡੇ ਨੇ।
ਮੈਂ ਆਪਣੇ ਘਰ ਦੇ ਥੋੜੀ ਛੱਡ ਸਕਦੀ ਹਾਂ ਫਿਰ?
ਆ ਯਾਰ ਤੂੰ ਕੀ ਕਹਿੰਦੀ, ਮੈਂ ਤੇਰੇ ਪਿੱਛੇ ਛੱਡ ਕੇ ਆਇਆ ਯਾਰ।
ਮੈਂ ਹੁਣ ਆਪਣੇ ਘਰ ਦੇ ਵੀ ਛੱਡ ਦੇਵਾਂ?
ਯਾਰ ਤੁਹਾਡੇ ਨਵੇਂ ਸ਼ਹਿਰੋਂ ਵਾਲੇ ਟਾਊਨ ਨੇ ਯਾਰ, ਆਹ ਕੀ ਗੱਲਾਂ ਨੇ ਯਾਰ? ਮੈਂ ਤਾਂ ਆਪਦੇ ਛੱਡ ਕੇ, ਉਹਨਾਂ ਨੇ ਤਾਂ ਮੈਨੂੰ ਪਾਲਿਆ ਜਾਂ ਕੀਤਾ।
ਮੈਨੂੰ ਨਹੀਂ ਪਤਾ, ਮੈਂ ਨਹੀਂ ਆਪਣੇ ਘਰ ਦੇ। ਮੰਮਾ ਨਾਲ ਉਹ ਇਕੱਲੇ ਰਹਿ ਗਏ ਹੋਣਗੇ।
ਕੋਈ ਨਾ ਪੁੱਤ, ਤੇਰਾ ਬਥੇਰਾ ਬੜਾ ਘਰ ਹੈ, ਤੈਨੂੰ ਇਸ ਤੋਂ ਵੀ ਵਧੀਆ ਹੋਰ ਮੁੰਡੇ ਲੱਭਾਂਗੇ ਆਪਾਂ, ਠੀਕ ਹੈ?
ਤੂੰ ਆਪਣਾ ਹੌਸਲਾ ਰੱਖ, ਠੀਕ ਆ ਪੁੱਤ?
ਉਹ ਪਤਾ ਨਹੀਂ ਹੋਰ ਕਿਸੇ ਨੂੰ ਘੁਮਾਉਂਦਾ ਹੋਵੇ ਕੁੜੀਆਂ ਨੂੰ ਮੁੰਡੇ ਜੀਪਾਂ ਦੇ ਵਿੱਚ। ਤੈਨੂੰ ਪਹਿਲਾਂ ਸਮਝਾਇਆ, ਤੂੰ ਪਹਿਲਾਂ ਸਮਝੀ ਨਹੀਂ। ਹੁਣ ਸਮਝ ਜਾ, ਦੇਖ ਕੇ ਜੇ ਸਮਝਣਾ। ਹੁਣ ਤੈਨੂੰ ਚੰਗੇ ਥਾਂ ਤੋਰ ਦੂੰਗਾ ਕਿਤੇ। ਜੇ ਤੈਂ ਗਲਤੀ ਕੀਤੀ ਹੈ ਤਾਂ ਇਹ ਸਜ਼ਾ ਭੁਗਤ ਰਹੀ ਹੈ। ਜੇ ਉਸ ਟਾਈਮ ਤੂੰ ਮੰਨ ਲੈਂਦੀ, ਅੱਜ ਇਹ ਦਿਨ ਦੇਖਣੇ ਨਾ ਪੈਂਦੇ। ਜਿਹੜੇ ਤੈਂ ਸਾਡੇ ਤਮਗੇ ਪਵਾਏ ਨਾ, ਉਹ ਸਾਰੀ ਉਮਰ ਸਾਨੂੰ ਯਾਦ ਰਹਿਣਗੇ।
ਮੈਨੂੰ ਤਾਂ ਮੁੰਡਾ ਕਿਤੇ ਨਾ ਕਿਤੇ ਸਹੀ ਲੱਗਿਆ। ਮੇਰੀ ਤਾਂ ਸਲਾਹ ਇਹ ਆ ਵੀ ਇੱਕ ਵਾਰੀ ਆਪਾਂ ਕੁੜੀ ਨੂੰ ਦੁਬਾਰੇ ਤੋਰ ਕੇ ਦੇਖ ਲਈਏ।
ਤੂੰ ਕੀ ਸਮਝਦੀ ਹੈ? ਅੱਜ ਜਿਹੜੀ ਉਹ ਝੱਗ ਸਿੱਟ ਕੇ ਗਿਆ, ਤੈਨੂੰ ਲੱਗਦਾ ਵੀ ਉਹ ਮੁੰਡੇ ਨੇ ਨਸ਼ਾ ਨਹੀਂ ਕੀਤਾ ਵੈਸੇ? ਉਹ ਜਿਹੜੇ ਕਾਲਜਾਂ ਦੇ ਵਿੱਚ ਪੜ੍ਹਦਾ, ਮੈਂ ਜਾਣਦਾ, ਉੱਥੇ ਸਾਰੇ ਮੁੰਡੇ ਨਸ਼ੇ ਕਰਦੇ ਆ। ਉਹ ਕਾਲੀ ਜੀਪ ਲਈ ਫਿਰਦਾ, ਉਹ ਨਸ਼ਿਆਂ ਦੇ ਮੁੰਡੇ ਚਾਰ ਬੈਠੇ ਹੁੰਦੇ ਆ ਉਹਦੇ ਵਿੱਚ, ਜਦ ਮਰਜ਼ੀ ਦੇਖ ਲੈ। ਤੂੰ ਕਹਿੰਦੀ ਆ ਤੋਰ, ਮੈਂ ਨਹੀਂ ਤੋਰਨੀ ਇੱਥੇ ਕੁੜੀ ਹੈਗੀ। ਆਪਾਂ ਨੂੰ ਬਹੁਤ ਚੰਗਾ ਖਾਨਦਾਨ ਹੋਰ ਮਿਲ ਜੂਗਾ, ਉੱਥੇ ਤੋਰ ਦਾਂਗੇ। ਇਹੋ ਜਿਹੇ ਨਸ਼ੇੜੀ ਦੇ ਨਾ ਤੋਰ। ਹੁਣ ਵੀ ਮੰਨ ਜਾ, ਪਹਿਲਾਂ ਤੁਹਾਡੀ ਮੰਨ ਕੇ ਕੁੜੀ ਤੋਰ ਬੈਠੇ ਆ ਮੈਂ, ਹੁਣ ਪਛਤਾ ਰਿਹਾ ਮੈਂ। ਮੰਨ ਲਓ ਮੇਰੀ ਗੱਲ। ਮੁੰਡਾ ਨਸ਼ੇੜੀ ਹੈ, ਤੂੰ ਕਹਿੰਦੀ ਆ ਤੋਰ ਦੋ। ਮੁੰਡਾ ਨਸ਼ੇੜੀ ਆ, ਮੈਨੂੰ ਪਤਾ ਹੀ ਬਾਅਦ ਚ ਲੱਗਿਆ ਵਿਆਹ ਤੋਂ। ਜੇ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਮੁੰਡਾ ਨਸ਼ੇ ਕਰਦਾ, ਮੈਂ ਉੱਥੇ ਕੁੜੀ ਕਦੇ ਨਹੀਂ ਤੋਰਨੀ।
ਚਲੋ, ਮੈਂ ਤਾਂ ਕਹਿੰਦੀ ਹਾਂ ਇੱਕ ਵਾਰੀ ਦੇਖ ਲੈਂਦੇ ਆਪਾਂ।
ਨਹੀਂ ਦੇਖਣੀ, ਜੇ ਤਾਂ ਆਪਣੀ ਜਿੱਦ ਹੁਣ ਵੀ ਪੁਗਾਈ ਹੈ ਨਾ, ਮੈਂ ਘਰ ਛੱਡ ਕੇ ਚਲੇ ਜਾਊਂਗਾ। ਸਭ ਕੁਝ ਚੱਲਿਆ ਚੱਲੇ, ਸਮਝ ਲਈ।
ਚਲੋ ਠੀਕ ਹੈ ਜੀ, ਮਰਜ਼ੀ ਆ ਤੁਹਾਡੀ, ਜਿਵੇਂ ਮਰਜ਼ੀ ਕਰੋ।
ਮਾਂ ਤੋਂ ਬਾਅਦ ਤਾਂ ਹੁਣ ਸਾਲੀਆਂ ਸ਼ੀਸ਼ੀਆਂ ਹੀ ਰਹਿ ਗਈਆਂ ਪੱਲੇ। ਪੀ ਲਓ, ਦੇਖ ਲਓ ਗੇਟਾਂ 'ਚ ਆ ਗਈ ਠੀਕ ਆ, ਨਹੀਂ ਇੱਥੇ ਹੀ ਆਪਣਾ ਪੈ ਜਾਓ।
ਹਾਏ।
ਯਾਰ, ਆਹ ਤਾਂ ਸ਼ੀਸ਼ੀ ਵੀ ਸਾਲੀ ਇੱਕ ਪੀਤੀ ਆ, ਬਾਪੂ ਬੇਬੇ ਹਜੇ ਵੀ ਦਿਖੀ ਜਾਂਦੇ ਨੇ। ਦਿਖਦੇ ਤਾਂ ਰੋਜ਼ ਨੇ ਯਾਰ, ਕੀ ਪਤਾ।
ਉਹ ਕੀ ਹਾਲ ਬਣਾ ਲਿਆ?
ਹਾਏ ਪੁੱਤ, ਕਿਆ ਹੋਇਆ ਤੈਨੂੰ?
ਆ ਦੇਖ, ਦੱਸ।
ਓ ਪੁੱਤ।
ਹਾਂ।
ਓ ਬੱਚੇ, ਕਿਆ ਹੋਇਆ ਤੈਨੂੰ?
ਮਾਂ, ਮੈਨੂੰ ਮਾਫ ਕਰੀਂ, ਮੈਂ ਸਾਰੀ ਉਮਰ ਤੈਨੂੰ ਸੁੱਖ ਨਹੀਂ ਦਿੱਤਾ ਯਾਰ।
ਨਾ ਪੁੱਤ, ਕੋਈ ਨਾ। ਹਾਂ, ਹਾਂ, ਕਿਆ ਹੋਇਆ?
ਅਸੀਂ ਤਾਂ ਦਿਲ ਤੇ ਪੱਥਰ ਰੱਖ ਕੇ ਗਏ ਤੇ ਬਾਹਰ ਵੀ ਆਪਣੇ ਪੁੱਤ ਦਾ ਘਰ ਵਸੂਗਾ।
ਅਸੀਂ ਤਾਂ ਹਾਂ, ਇਹ ਤੇਰੇ ਕਰਕੇ ਪੁੱਤ।
ਤੇਰੇ ਕਰਕੇ ਘਰ ਛੱਡ ਕੇ ਗਏ ਤੇ।
ਹੈਂ? ਹੁਣ ਉਹ ਕਿੱਥੇ ਆ?
ਕਿੱਥੇ ਆ ਉਹ?
ਉਹ ਕਿੱਥੇ ਆ?
ਆ ਦੇਖ, ਦੱਸ।
ਨਹੀਂ ਰਹੀ।
ਹੈਂ?
ਨਹੀਂ ਰਹੀ ਮਾਤਾ।
ਉਹ ਫੇਰ ਵੀ ਨਹੀਂ ਰਹੀ। ਅਸੀਂ ਤਾਂ ਘਰ ਵੀ ਛੱਡ ਕੇ ਚਲੇ ਗਏ। ਹੈਂ? ਫੇਰ ਤਾਂ ਰਹਿ ਜਾਂਦੀ ਉਹ।
ਦੇਖੀ, ਹਾਲ ਦੇਖ ਕੀ ਬਣਾਇਆ।
ਹਾਂ। ਨਾ ਪੁੱਤ, ਮਾਫ ਹੀ ਕਰਿਆ ਹੋਇਆ ਤੈਨੂੰ ਮੈਂ। ਮੇਰੇ ਪੁੱਤ, ਤੈਨੂੰ ਮੈਂ ਮਾਫ ਹੀ ਕਰਿਆ ਹੋਇਆ।
ਮਾਫ ਕਰ।
ਨਾ, ਨਾ ਮੇਰਾ ਪੁੱਤ, ਨਾ ਮੇਰਾ ਸ਼ੇਰ, ਨਾ। ਆ ਗਏ ਅਸੀਂ, ਆ ਗਏ ਅਸੀਂ ਤੇਰੇ ਕੋਲ, ਆ ਗਏ ਅਸੀਂ। ਨਹੀਂ ਪੁੱਤ।
ਨਹੀਂ, ਨਹੀਂ, ਨਹੀਂ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਸਾਨੂੰ ਤਾਂ ਪਤਾ ਲੱਗਿਆ ਤਾਂ ਪੁੱਤ ਤੇਰਾ। ਨਹੀਂ, ਉਹ ਨਾ ਬੱਚੇ, ਉਹ ਤੈਨੂੰ, ਮੇਰੇ ਪੁੱਤ ਨੂੰ ਕਿਆ ਹੋ ਗਿਆ?
ਉਹ ਮੈਂ ਡਾਕਟਰ ਨੂੰ ਲੈ ਕੇ ਆਉਣਾ।
ਮੇਰੇ ਪੁੱਤ ਨੂੰ ਲਿਆ, ਡਾਕਟਰ ਲਿਆ।